I'm going <speaking in foreign language> ते पाई नर ਇਕ ਓੰਕਾਰ ਸਤਗੁਰ ਪਰਸਾਦਾ ਸੁਹੀ ਮਹਲਾ ਪੰਜਵਾ ਹਰ ਚਰਨ ਕਮਲ ਕੀ ਟੇਕ ਸਤ ਗੁਰ ਦਿੱਤੇ ਤੁਸ ਕਾ ਬਲ ਰਾਮ ਜਿਉ ਹਰ ਅਮਰਤ ਭਰੇ ਪੰਡਾਰ ਸਭ ਕੀ ਸਹਾਰਾ ਤਿਸ ਕਾ ਬਲ ਰਾਮ ਜਿਉ ਹਰ ਚਰਨ ਕਮਲ ਕੀ ਟੇਕ ਸਤਿਗੁਰ ਦਿੱਤੇ ਤੁਸ ਕਾ ਬਲ ਰਾਮ ਜਿਓ ਹਰ ਅਮਰਤ ਭਰੇ ਪੰਡਾਰ ਸਭ ਕਿਛ ਹੈ ਘਰ ਤਿਸ ਕੈ ਬਲ ਰਾਮ ਜਿਓ ਬਾਬਲ ਮੇਰਾ ਵੱਡ ਸਮਰੱਥਾ ਕਰਨ ਕਾਰਨ ਪ੍ਰਭ ਹਾਰਾ ਜਿਸ ਸਿਮਰਤ ਦੁਖ ਕੋਈ ਨਾ ਲਾਗੈ ਪੌਜਲ ਪਾਰ ਉਤਾਰਾ स्वागतਨ ਕਰਖਾ ਉਸਤਤ ਕਰ ਕਰ ਜੀਵਾ ਨਾਨਕ ਨਾਮ ਮਹਾਰਸ ਮੀਠਾ ਅਣ ਦਿਨ ਮਨ ਤਨ ਪੀਵਾ ਆਦ ਜੋਗਤ ਭਗਤਨ ਕਰਖਾ ਸਤਿ ਸਤ ਕਰ ਕਰ ਜੀਵਾ ਨਾਨਕ ਨਾਮ ਮਹਾਰਸ ਮੀਠਾ ਅਣ ਦਿਨ ਮਨ ਤਨ ਪੀਵਾ